ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਦੋ ਤਿੰਨ ਨੁਕਤਿਆਂ ਤੇ ਕਰਨੀ ਆ। ਖਾਸ ਤੌਰ ਤੇ ਜਿਹੜੀ ਨਵੰਬਰ ਕਾਸ਼ਤ ਵਾਲੀ ਕਣਕ ਆ, ਉਹ 1.5-2 ਮਹੀਨੇ ਦੇ ਲਗਭਗ ਜ਼ਿਆਦਾਤਰ ਕਿਸਾਨ ਵੀਰਾਂ ਦੀ ਹੋ ਗਈ ਆ। ਤੇ ਮੀਂਹ ਹੈ ਜਿਹਦੀ ਕਿ ਮੀਂਹ ਦੀ ਲੰਬੇ ਸਮੇਂ ਤੋਂ ਉਡੀਕ ਸੀ। ਮੀਂਹ ਕੱਲ੍ਹ ਪਰਸੋਂ ਚੌਥੇ ਵੀ ਪਿਆ ਹਲਕਾ, ਤੇ ਅੱਜ ਜਿਹੜਾ ਮੀਂਹ ਪੈ ਰਿਹਾ ਉਹ ਹੋ ਸਕਦਾ ਕਈ ਥਾਵਾਂ 'ਤੇ ਦਰਮਿਆਨਾ ਜਾਂ ਉਦੋਂ ਵੱਧ ਦੇਖਣ ਨੂੰ ਮਿਲੇ, ਕਿਤੇ ਕਿਤੇ ਜਿਹੜੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਆਪਦੇ ਏਰੀਏ ਦਾ ਕਿਰਪਾ ਕਰਕੇ ਥੱਲੇ ਕਮੈਂਟ ਕਰਕੇ ਹਾਲ ਜ਼ਰੂਰ ਦੱਸ ਦਿਓ ਕਿ ਮੀਂਹ ਕਿੰਨਾ ਕੁ ਪਿਆ, ਕੋਈ ਕਿਸੇ ਕਿਸਮ ਦੀ ਹੋਰ ਜਿਹੜੀ ਕੋਈ ਥੋੜ੍ਹਾ ਬਹੁਤਾ ਹਲਕੀ ਗੜੇਮਾਰੀ ਵਗੈਰਾ ਹੋਈ ਹੈ ਤਾਂ ਉਹਦੇ ਬਾਰੇ ਵੀ ਕਮੈਂਟ ਕਰਕੇ ਦੱਸ ਸਕਦੇ, ਕਿਉਂਕਿ ਜਿਹੜਾ ਮੀਂਹ ਹੁਣ ਖਾਸ ਤੌਰ 'ਤੇ ਭਾਰੀਆਂ ਚੀਕਣੀਆਂ ਜ਼ਮੀਨਾਂ, ਕਿਉਂਕਿ ਜਿਹੜਾ ਮੀਂਹ ਬਿਨਾਂ ਸਰਦਾ ਹੈ ਨਹੀਂ, ਪਰ ਜਿਹੜਾ ਮੀਂਹ ਆ ਉਹ ਜ਼ਰੂਰਤ ਅਨੁਸਾਰ ਹੀ ਕਿਸਾਨ ਵੀਰੋ ਜਿਹੜਾ ਠੀਕ ਰਹਿੰਦਾ। ਖਾਸ ਤੌਰ 'ਤੇ ਹੁਣ ਇਸ ਟਾਈਮ ਜੇ ਮੀਂਹ ਮਤਲਬ ਖੇਤਾਂ ਦੇ ਵਿੱਚ ਪਾਣੀ ਜ਼ਿਆਦਾ ਖੜ੍ਹਦਾ, ਤੁਹਾਡੀ ਕਣਕ ਖਾਸ ਤੌਰ 'ਤੇ ਡੱਕ ਕਰਵਾਉਣ ਵਾਲੀ ਉਹ ਦੁਬਾਰਾ ਫਿਰ ਪੀਲੀ ਪਊਗੀ, ਉਹ ਦਬੂਗੀ। ਅਤੇ ਦੂਸਰਾ ਜਿਹੜੇ ਨਦੀਨ ਹੈ, ਜਿੱਥੇ ਜਿਨ੍ਹਾਂ ਖੇਤਾਂ 'ਚ ਤੁਹਾਡੇ ਨਦੀਨ ਖਾਸ ਤੌਰ 'ਤੇ ਗੁੱਲੀ ਡੰਡਾ ਵਗੈਰਾ ਦਾ ਬੀਜ ਕਾਫੀ ਜ਼ਿਆਦਾ ਪਿਆ, ਕਿਉਂਕਿ ਪਹਿਲਾਂ ਦਿਨ ਵਧੀਆ ਲੱਗੇ ਅਤੇ ਕੰਟਰੋਲ ਆਪਾਂ ਨੂੰ ਮਿਲਿਆ, ਉੱਥੇ ਜਿਹੜਾ ਨਦੀਨ ਹੈ ਉਹ ਦੁਬਾਰਾ ਫਿਰ ਜਿਹੜਾ ਹੈਗਾ ਉਹ ਹੋ ਸਕਦਾ, ਨਦੀਨ ਹੈ ਜਿਹੜਾ ਉਹ ਦੁਬਾਰਾ ਫਿਰ ਹੋ ਸਕਦਾ। ਤਾਂ ਉਹਦੀ ਬਾਬਤ ਵੀ, ਕਿਉਂਕਿ ਨਦੀਨ ਨਾਸ਼ਕ ਆਪਾਂ ਵੱਧ ਤੋਂ ਵੱਧ, ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਸੀ ਕਿ ਆਪਾਂ ਜਿਹੜੇ ਜ਼ਿਆਦਾਤਰ ਨਦੀਨ ਨਾਸ਼ਕ ਆ ਉਹ 30 ਤੋਂ 35 ਦਿਨ 'ਤੇ ਸਪਰੇਅ ਕਰਨੇ ਹੁੰਦੇ ਆ। ਉਦੋਂ ਬਾਅਦ ਫਿਰ ਆਪਾਂ 40-45 ਦਿਨ ਤੱਕ ਜਿਹੜੀ 2,4-D ਵਗੈਰਾ ਹੈਗੀ ਆ ਉਹ ਆਪਾਂ 45-50 ਦਿਨ ਤੱਕ ਵੱਧ ਤੋਂ ਵੱਧ ਸਪਰੇਅ ਕਰ ਸਕਦੇ ਹਾਂ। ਅਤੇ ਉਦੋਂ ਬਾਅਦ ਜੇ ਆਪਾਂ ਨਦੀਨ ਨਾਸ਼ਕ ਕੋਈ ਵੀ ਸਪਰੇਅ ਕਰਾਂਗੇ ਤਾਂ ਉਹ ਕਣਕ ਦੇ ਉੱਤੇ ਮਾੜਾ ਪ੍ਰਭਾਵ ਪਊਗਾ। ਹੁਣ ਜਿਹੜਾ ਹੈਗਾ ਤੁਸੀਂ ਜਿਹੜੀ ਦੂਜੀ ਯੂਰੀਆ ਹੁਣ ਆਪਾਂ ਦੇਣੀ ਆ, ਕਿਉਂਕਿ ਪਾਣੀ ਦੀ ਹੁਣ ਜ਼ਰੂਰਤ ਨਹੀਂ ਪੈਣੀ, ਮੇਰਾ ਖਿਆਲ ਵੀ ਪੰਜਾਬ, ਹਰਿਆਣਾ, ਰਾਜਸਥਾਨ ਇਹ ਕਾਫੀ ਵੱਡੇ ਪੱਧਰ 'ਤੇ ਮੀਂਹ ਦੇਖਣ ਨੂੰ ਆਪਾਂ ਨੂੰ ਮਿਲ ਸਕਦਾ ਇੰਨੀ ਦਿਨੀ। ਤਾਂ ਉੱਥੇ ਤੁਸੀਂ ਯੂਰੀਆ ਨਾਲ ਸਲਫਰ ਫਸਲ ਨੂੰ ਜ਼ਰੂਰ ਦਿਓ। ਸਪਰੇਅ ਜਿੱਥੇ ਰਹਿੰਦੀ ਤੁਹਾਡੀ ਤੱਤਾਂ ਵਾਲੀ ਸਪਰੇਅ ਜ਼ਰੂਰ ਦਿਓ। ਇਹ ਨਾ ਹੋਵੇ ਕਿ ਤੁਸੀਂ ਜਿਹੜਾ ਹੋਰ ਲਿਆ ਲਿਆ ਕੇ ਆਪਾਂ ਸ਼ੀਸ਼ੀਆਂ ਸਪਰੇਅ ਕਰੀ ਜਾਈਏ ਅਤੇ ਆਪਾਂ ਜਿੰਕ ਜਾਂ ਮੈਂਗਨੀਜ ਫਸਲ ਨੂੰ ਦੇਈਏ ਨਾ, ਤਾਂ ਫਿਰ ਉਹਦੇ ਵਿੱਚੋਂ ਮਗਰੋਂ ਆ ਕੇ ਨਿਬੜੇ ਕੁਛ ਨਾ। ਇਹ ਖਾਸ ਧਿਆਨ ਦੇਣ ਯੋਗ ਗੱਲ ਹੈ। ਦੂਸਰਾ, ਜਿੱਥੇ ਤੁਹਾਨੂੰ ਲੱਗਦਾ ਕਿ ਕਣਕ, ਕਿਉਂਕਿ ਕਈ ਵਾਰੀ ਆਪਾਂ ਹੋਰ ਖਾਦ ਖੁਰਾਕ ਪਾਉਂਦੇ ਹਾਂ, ਪੋਟਾਸ਼ ਤੱਤ ਨਹੀਂ ਦਿੰਦੇ, ਜਿੱਥੇ ਤੁਹਾਨੂੰ ਕਣਕ ਡਿੱਗਣ 'ਚ ਸਮੱਸਿਆ ਜਾਂ ਹੁਣ ਤੁਹਾਨੂੰ ਹੁਣੇ ਲੱਗਦਾ ਕਿ ਇਹ ਕਣਕ ਆ ਜਿਹੜੀ ਉਹ ਤਣਾ ਉਹਦਾ ਕਮਜ਼ੋਰ ਆ ਖੜ੍ਹਾ, ਜਾਂ ਲੱਗਦਾ ਕਿ ਹੁਣੇ ਹੀ ਮਤਲਬ ਡਿੱਗੀ ਜਾਂਦੀ ਹੈ, ਤਾਂ ਉਹਦੇ ਵਿੱਚ ਤੁਸੀਂ ਪੋਟਾਸ਼ ਤੱਤ ਜੇ ਨਹੀਂ ਦਿੱਤਾ ਤਾਂ ਪੋਟਾਸ਼ ਤੱਤ ਦਾ ਆਖਰੀ ਚਾਂਸ ਆਪਣੇ ਕੋਲ ਰਹਿ ਜਾਂਦਾ ਕਿ ਹੁਣ ਆਪਾਂ ਜਿਹੜੀ 45-50 ਦਿਨ 'ਤੇ ਦੇਣੀ ਆ ਯੂਰੀਆ 55 ਦਿਨ 'ਤੇ, ਅਤੇ ਉਹਦੇ ਨਾਲ ਥੋੜ੍ਹਾ ਬਹੁਤਾ ਪੋਟਾਸ਼ ਜਿਹੜਾ ਤੁਸੀਂ 10, 12, 15, 17 ਕਿੱਲੋ ਜਿੰਨਾ ਦੇ ਸਕਦੇ ਹੋ ਉਹ ਦਿਓ, 60% ਵਾਲਾ ਦਾਣੇਦਾਰ ਪਾ ਲਓ।
ਦਾਣੇਦਾਰ ਪੋਟਾਸ਼ ਦਿਓ, ਸਲਫਰ ਤੱਤ ਜ਼ਰੂਰ ਦਿਓ, ਨਹੀਂ ਤਾਂ ਤੁਹਾਡੀ ਕਣਕ ਜਿਹੜੀ ਹੁਣ ਪੀਲੀ ਪਈ ਹੈ ਨਾ ਆਪਣੀ, ਜਿਹੜੀ ਹੁਣ ਡੇਢ ਦੋ ਮਹੀਨੇ 'ਤੇ ਜੇ ਪੀਲੀ ਪੈ ਗਈ ਤਾਂ ਫਿਰ ਉਹ ਜਿਹੜੀ ਹੈਗੀ ਠੀਕ ਆਪਣੇ ਤੋਂ ਨਹੀਂ ਆਉਣੀ। ਅਤੇ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ 55-60 ਦਿਨ ਤੱਕ ਆਪਾਂ ਜੇ ਤੁਸੀਂ ਵੱਧ ਤੋਂ ਵੱਧ ਜੋ ਵੀ 2-3 ਸਪਰੇਆਂ ਜਿਹੜੀਆਂ ਹੈਗੀਆਂ, ਜਿਹਦੇ ਵਿੱਚ ਮੈਂਗਨੀਜ, ਜਿੰਕ, ਕਲੀ ਦਾ ਪਾਣੀ, ਯੂਰੀਆ, ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ। ਅਤੇ ਜੇ ਅਮਾਈਨੋ ਐਸਿਡ ਦੇਣੇ ਤਾਂ ਤੁਸੀਂ ਸਾਗਾਰੀਕਾ ਜਿਹੜਾ ਇਫਕੋ ਦਾ ਸਾਗਾਰੀਕਾ ਲਿਕੁਇਡ, ਉਹ 200 ਤੋਂ 300 ml ਉਹ ਤੁਸੀਂ ਸਪਰੇਅ ਦੇ ਵਿੱਚ ਵਰਤ ਸਕਦੇ ਆ। ਅਤੇ ਇਹ ਤੋਂ ਬਾਅਦ ਫਿਰ ਖਾਸ ਤੌਰ 'ਤੇ ਬੋਰਨ ਦੀ ਤੱਤ ਦੀ ਘਾਟ ਕਈ ਥਾਵਾਂ ਦੇ ਉੱਤੇ ਦੇਖਣ ਨੂੰ ਮਿਲ ਰਹੀ ਆ, ਤਾਂ ਉਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਫਿਰ ਗੋਭ ਸਮੇਂ ਜਿਹੜੇ ਹੈਗੇ ਆਪਾਂ NPK ਵਗੈਰਾ ਕਰਨਾ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਕਹਿਣ ਦਾ ਮਤਲਬ ਕਿ ਇਸ ਟਾਈਮ ਤੱਕ ਤੁਹਾਡੇ ਨਦੀਨ ਨਾਸ਼ਕ ਸਪਰੇਅ ਕੰਪਲੀਟ ਹੋ ਗਈ ਹੋਣੀ ਚਾਹੀਦੀ ਹੈ। ਇਹ ਤੋਂ ਬਾਅਦ ਜਿੱਥੇ ਹੁਣ ਮੀਂਹ ਪਿਆ, ਮਤਲਬ ਟੈਂਪਰੇਚਰ ਹੋਰ ਡਾਊਨ ਜਾਊਗਾ, ਅਤੇ ਜਿੰਨਾ ਖੇਤਾਂ 'ਚ ਬੀਜ ਜ਼ਿਆਦਾ ਉੱਥੇ ਨਦੀਨ ਦੁਬਾਰਾ ਫੇਰ ਸਿਰ ਚੱਕਣਗੇ। ਜਿੱਥੇ ਤੁਸੀਂ ਸਪਰੇਅ ਕਰਨੀ ਹੈ, ਬੇਨਤੀ ਹੈ ਮੌਸਮ ਸਾਹਿਬ ਤੋਂ 45 ਦਿਨਾਂ ਤੱਕ, ਹੱਦ 45-48 ਦਿਨ ਤੱਕ ਨਦੀਨ ਨਾਸ਼ਕ ਸਪਰੇਅ ਕੰਪਲੀਟ ਕਰ ਦਿਓ। ਉਦੋਂ ਬਾਅਦ ਜੇ ਆਪਾਂ ਕਰਾਂਗੇ ਤਾਂ ਆਪਣੀ ਕਣਕ ਦੇ ਉੱਤੇ ਉਲਟਾ ਪ੍ਰਭਾਵ ਪਊਗਾ, ਨਦੀਨ ਵੱਡੇ ਹੋ ਜਾਣਗੇ, ਕੰਟਰੋਲ ਹੋਣੇ ਨਹੀਂ ਹੈਗੇ, ਆਪਣਾ ਖਰਚਾ ਅਤੇ ਖੇਚਲ ਵਧੂਗਾ ਅਤੇ ਕਣਕ ਦੇ ਝਾੜ ਦੇ ਉੱਤੇ ਵੀ ਮਾੜਾ ਪ੍ਰਭਾਵ ਪਊਗਾ। ਯੂਰੀਆ ਨਾਲ ਜਿੱਥੇ ਸਲਫਰ ਤੁਸੀਂ ਨਹੀਂ ਦਿੱਤਾ, ਸਲਫਰ ਤੱਤ ਜ਼ਰੂਰ ਦੇ ਲਓ, ਪੋਟਾਸ਼ ਤੱਤ ਜ਼ਰੂਰ ਦੇ ਲਓ, ਆਖਰੀ ਚਾਂਸ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।